ਗੁਰੂ ਗ੍ਰੰਥ ਸਾਹਿਬ ਨੇ ਇੱਕ ਬਚਨ ਕਿਹਾ ਹੈ, ਉਂਝ ਰਸਨਾ ਸੁੱਚੀ ਨਹੀਂ, ਜੂਠੀ ਹੈ, ਮੁਖ ਵਿੱਚ ਰਹਿੰਦੀ ਏ। ਪਰ ਮਹਾਰਾਜ ਨੇ ਇੱਕ ਥਾਂ ਬਚਨ ਵਰਤਿਆ, ਕਹਿਣ ਲੱਗੇ, ਨਾਮ ਕਹਿਤ ਗੋਬਿੰਦ ਕਾ ਸੂਚੀ ਭਈ ਰਸਨਾ। ਬੰਦੇ ਦੇ ਰਸਨਾ ਨੂੰ, ਜੀਭ ਨੂੰ ਵੀ ਸੁੱਚਿਆਂ ਕਰਨਾ ਹੈ। ਸਤਿਗੁਰੂ ਕਹਿ ਰਹੇ ਨੇ ਗੱਲ, ਮਹਾਰਾਜ ਕਹਿੰਦੇ ਤੂੰ ਮੁਖ ਤੋਂ ਪਰਮੇਸ਼ਵਰ ਦਾ ਨਾਮ ਉਚਾਰਿਆ ਕਰ, ਪਰਮੇਸ਼ਵਰ ਦਾ ਨਾਮ ਹੈ ਤੇਰੀ ਰਸਨਾ ਨੂੰ ਵੀ ਸੁੱਚਿਆਂ ਕਰ ਦੇਗਾ। ਨਾਮ ਕਹਿਤ ਗੋਬਿੰਦ ਕਾ ਸੂਚੀ ਭਈ ਰਸਨਾ। ਵੈਸੇ ਇਹਦੇ ਕੰਮ ਬਹੁਤ ਨੇ। ਜਿਹੜਾ ਕੁਛ ਬੰਦੇ ਦੇ ਅੰਦਰ ਪਿਆ, ਕਿਸੇ ਵਿਦਵਾਨ ਪੁਰਸ਼ ਨੇ ਕਿਹਾ ਸੀ ਵੀ ਰਸਨਾ ਜੇਬ ਵਿੱਚ ਕੜਛੀ ਦਾ ਕੰਮ ਕਰਦੀ ਏ, ਜਿਹੜਾ ਭਾਂਡੇ ਵਿੱਚ ਪਿਆ ਉਹ ਵਰਤਾ ਦਿੰਦੀ ਏ। ਯਾਦ ਰੱਖਿਓ, ਕੜਛੀ ਦਾ ਕੰਮ ਕੀ? ਜੋ ਭਾਂਡੇ ਵਿੱਚ ਪਿਆ ਉਹਨੇ ਬਾਹਰ ਪਾਉਣਾ। ਰਸਨਾ ਦਾ ਕੰਮ ਹੈ ਬੰਦੇ ਅੰਦਰ ਜਿਹੋ ਜਿਹੀ ਬਿਰਤੀ ਪਈ ਏ ਉਹਨੇ ਉਹ ਜਿਹਾ ਵਰਤਾ ਦੇਣਾ। ਜੇ ਕਿਸੇ ਅੰਦਰ ਭੈੜੀ ਬਿਰਤੀ, ਉਹ ਕਿਸੇ ਦੀ ਨਿੰਦਿਆ ਕਰੇਗਾ, ਉਹ ਕਿਸੇ ਪ੍ਰਤੀ ਕੁਬੋਲ ਬੋਲੇਗਾ, ਕਿਸੇ ਦਾ ਮਾੜਾ ਚਿਤਵੇਗਾ, ਕਿਸੇ ਨੂੰ ਭੈੜੇ ਸ਼ਬਦ ਕਹੇਗਾ। ਅਸਲੀਅਤ ਇਹ ਕਿ ਜੋ ਬੰਦੇ ਦੇ ਅੰਦਰ ਪਿਆ ਉਹ ਇਹਦੀ ਰਸਨਾ ਨੇ ਬਾਹਰ ਵਰਤਾ ਦੇਣਾ। ਪਰ ਖੈਰ ਚਲੋ, ਮੈਂ ਬੇਨਤੀ ਜਿਹੜੀ ਕਹਿਣ ਲੱਗਿਆ ਸਾਂ, ਦੂਸਰੀ ਗੱਲ ਗੁਰਮੁਖ ਕਹਿੰਦੇ ਨੇ, ਪਹਿਲੀ ਗੱਲ ਸਤ ਸੰਗਤ ਸੁਧਾਰ, ਦੂਸਰੀ ਗੱਲ ਤੂੰ ਆਪਣਾ ਦੇਖਣਾ ਸੁਧਾਰ। ਤਾਂ ਹੀ ਸਿੱਖ ਨੂੰ ਬਾਣੀ ਵਿੱਚ ਕਿਹਾ ਕਿ ਨੇਤਰਾਂ ਨਾਲ ਤੂੰ ਗੁਰੂ ਕੇ ਦੀਦਾਰ ਕਰਿਆ ਕਰ, ਨੇਤਰਾਂ ਨਾਲ ਤੂੰ ਗੁਰਮੁਖਾਂ ਦੀ ਸੰਗਤ ਕਰਿਆ ਕਰ, ਗੁਰਮੁਖਾਂ ਦੇ ਦੀਦਾਰ ਕਰ। ਹੁਣ ਜਿਹੜਾ ਬਚਨ ਆਪਾਂ ਪੜ੍ਹਦੇ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਹੁਣ ਭਾਵੇਂ ਉਹਨਾਂ ਨੂੰ ਮਿਲਿਆ, ਪਰ ਅੱਖਾਂ ਨਾਲ ਵੇਖਿਆ ਵੀ ਤੇ ਹੈ ਗੁਰਮੁਖ ਨੂੰ। ਜੇ ਬੰਦਾ ਦੁਨੀਆ ਤਮਾਸ਼ਾ ਰੰਗ ਰਲੀਆਂ ਵੇਖੇਗਾ, ਉੱਥੇ ਨਾਮ ਨਹੀਂ, ਉੱਥੇ ਵਿਕਾਰ ਚੇਤੇ ਆਏਗਾ। ਜਦੋਂ ਕਿਸੇ ਗੁਰਮੁਖ ਨੂੰ ਵੇਖੇਗਾ, ਬਾਣੀ ਪੜ੍ਹਨ ਵਾਲੇ ਨੂੰ, ਉਹਨੂੰ ਵੇਖੇਗਾ, ਉਹਦੇ ਕੋਲ ਬਹੇਗਾ, ਕੁਝ ਬੋਲੇਗਾ, ਕੁਝ ਸੁਣੇਗਾ, ਉਦੋਂ ਉਹਨੂੰ ਨਾਮ ਚੇਤੇ ਆਏਗਾ। ਮਹਾਰਾਜ ਨੇ ਕਿਹਾ ਮਿਲਾਪ ਹੀ ਮੇਰਾ ਉਹਨਾਂ ਨਾਲ ਕਰਵਾਈ। ਉਹ ਜਿਹੜੇ ਅਰਦਾਸ ਵਿੱਚ ਆਪਾਂ ਅਰਦਾਸ ਕਰਦੇ ਹਾਂ, ਸਾਡਾ ਮਿਲਾਪ ਉਹਨਾਂ ਨਾਲ ਹੋਵੇ ਜਿਨ੍ਹਾਂ ਨੂੰ ਮਿਲਣ ਦੇ ਨਾਲ ਸਾਨੂੰ ਪਰਮੇਸ਼ਵਰ ਦਾ ਨਾਮ ਚਿੱਤ ਵਿੱਚ ਆਵੇ। ਖੈਰ ਮੈਂ ਬੇਨਤੀ ਕਹਿ ਲਿਆ। ਦੂਸਰੀ ਗੱਲ, ਮਨ ਦੇ ਟਿਕਾਉ ਦੀ ਖਾਤਰ ਤੂੰ ਦੇਖਦਾ ਕੀ ਹੈ। ਤੀਸਰੀ ਗੱਲ, ਜਿਵੇਂ ਕਿਹਾ ਜੈਸੀ ਸੰਗਤ ਤੈਸੀ ਰੰਗਤ, ਇਸੇ ਤਰ੍ਹਾਂ ਗੁਰਮੁਖ ਕਹਿੰਦੇ ਨੇ ਜੈਸੀ ਦ੍ਰਿਸ਼ਟੀ ਤੈਸੀ ਸ੍ਰਿਸ਼ਟੀ। ਜਿਹੋ ਜਿਹੀ ਤੇਰੀ ਆਪਣੀ ਨਜ਼ਰ ਹੈ, ਦ੍ਰਿਸ਼ਟੀ ਹੈ, ਯਾਦ ਰੱਖ ਉਹੋ ਜਿਹੀ ਤੇਰੇ ਲਈ ਸ੍ਰਿਸ਼ਟੀ ਹੈ। ਜੇ ਬੰਦੇ ਦੀ ਦ੍ਰਿਸ਼ਟੀ ਆਪ ਚੋਰ ਬਿਰਤੀ ਦੀ ਮਾਲਕ ਹੈ, ਉਹਨੂੰ ਸਾਧ ਕਿਸੇ ਵਿੱਚੋਂ ਨਜ਼ਰ ਨਹੀਂ ਆਉਣਾ, ਉਹ ਸਾਰਿਆਂ ਨੂੰ ਚੋਰ ਕਹਿ ਕੇ ਭੰਡੇਗਾ। ਜੇ ਬੰਦਾ ਆਪ ਭਲਾ ਹੈ, ਉਹਦੀ ਦ੍ਰਿਸ਼ਟੀ ਹੈ ਜਿਹੜੀ ਉਹ ਭਲੇ ਵਾਲੀ, ਉਹਨੂੰ ਬੁਰੇ ਵਿੱਚੋਂ ਵੀ ਚੰਗਾ ਨਜ਼ਰ ਆਏਗਾ। ਮਹਾਰਾਜ ਨੇ ਕਿਹਾ ਦੂਸਰਾ ਕਰਮ ਤੇਰਾ ਦੇਖਣਾ ਸੁਧਾਰ ਲੈ, ਤੇ ਤੀਸਰਾ ਕਰਮ ਹੈ ਜਿਹੜਾ ਉਹ ਮਹਾਰਾਜ ਨੇ ਕਿਹਾ ਜੇ ਮਨ ਦਾ ਟਿਕਾਓ ਚਾਹੁੰਦਾ, ਆਪਣਾ ਖਾਣਾ ਪੀਣਾ ਸੁਧਾਰ। ਤੇਰਾ ਜਿਹੜਾ ਖੁਰਾਕ ਹੈ ਤੇਰੀ, ਉਹ ਖੁਰਾਕ ਕੀ ਹੈ? ਪਹਿਲੀ ਗੱਲ, ਤੇਰੀ ਖੁਰਾਕ ਭਾਵੇਂ ਉਹ ਰੁੱਖਾ ਸੁੱਖਾ ਪ੍ਰਸ਼ਾਦਾ ਹੋਵੇ, ਉਹ ਕਿਰਤ ਕਮਾਈ ਦਾ ਹੋਵੇ, ਕਿਰਤ ਦੀ ਕਮਾਈ ਦਾ ਅੰਦਰ ਟਿਕਾ ਦਿੰਦਾ ਹੈ। ਯਾਦ ਰੱਖੋ, ਜਿਹੋ ਜਿਹਾ ਖਾਏਗਾ ਉਹ ਤੇਰੇ ਅੰਦਰ ਬਿਰਤੀ ਪਨਪੇਗੀ। ਹੁਣ ਸੁਣਿਓ ਧਿਆਨ ਨਾਲ, ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਐਮਨਾਬਾਦ ਗਏ, ਸੈਦਪੁਰ ਵੀ ਉਹਨੂੰ ਕਹਿੰਦੇ ਸਨ, ਅੱਜ ਕੱਲ੍ਹ ਪਾਕਿਸਤਾਨ ਵਿੱਚ। ਮਲਕ ਭਾਗੋ ਦਾ ਬੂਹਾ ਮਹਾਰਾਜ ਨੇ ਲਾਲੋ ਦਾ ਬੂਹਾ ਖੜਕਾਇਆ। ਭਾਈ ਲਾਲੋ ਜੀ ਕਿਰਤ ਕਰ ਰਹੇ ਨੇ। ਭਾਈ ਲਾਲੋ ਨੇ ਬੂਹਾ ਖੋਲ੍ਹਿਆ। ਮਹਾਰਾਜ ਨੇ ਕਿਹਾ, ਲਾਲੋ ਕੀ ਕਰਨਾ ਹੈ? ਉਹ ਲੱਕੜ ਦਾ ਕੰਮ ਕਰਦਾ ਸੀ। ਉਹਨੇ ਕਿਹਾ, ਮਹਾਰਾਜ ਮੈਂ ਲੱਕੜ ਦੇ ਕਿੱਲੇ ਘੜੀ ਜਾ ਰਹੇ ਹਾਂ। ਹਜ਼ੂਰ ਨੇ ਕਿਹਾ, ਤੇਰੀ ਕਿਰਤ ਬੜੀ ਪਾਕ ਪਵਿੱਤਰ ਏ, ਜਿੱਥੇ ਬਾਹਰੀ ਤੇਰੀ ਕਿਰਤ ਉੱਚੀ ਸੁੱਚੀ, ਉੱਥੇ ਅੰਦਰ ਦੇ ਮਨੂਏ ਨੂੰ ਵੀ, ਮਨ ਨੂੰ ਪਰਮੇਸ਼ਵਰ ਦੇ ਨਾਮ ਨਾਲ ਘੜ ਲੈ। ਚਲੋ ਜੀ, ਹਜ਼ੂਰ ਉਹਦੇ ਕੋਲ ਬਹੇ। ਆਪ ਸਭ ਨੂੰ ਪਤਾ ਹੈ ਕਿ ਮਹਾਰਾਜ ਨੇ ਉਹਨੂੰ ਬਰਾਬਰ ਬਿਠਾ ਕੇ ਪ੍ਰਸ਼ਾਦਾ ਛਕਿਆ। ਉਹ ਆਪਣੇ ਆਪ ਨੂੰ ਨੀਵਾਂ ਸਮਝਦਾ ਸੀ ਵਿਚਾਰਾ ਭਾਈ ਲਾਲੋ, ਪਰ ਮਹਾਰਾਜ ਨੇ ਉਹਨੂੰ ਬਰਾਬਰ ਬਿਠਾਇਆ, ਪ੍ਰਸ਼ਾਦਾ ਛਕਿਆ, ਉਹਨੂੰ ਪਰਮੇਸ਼ਵਰ ਦੇ ਨਾਮ ਨਾਲ ਜੋੜਿਆ। ਉੱਥੇ ਇੱਕ ਮਲਕ ਭਾਗੋ ਰਹਿੰਦਾ ਐਮਨਾਬਾਦ। ਹੁਣ ਮਲਕ ਭਾਗੋ ਨੇ ਬ੍ਰਹਮ ਭੋਜ ਕੀਤਾ, ਬ੍ਰਹਮ ਦੇ ਨਾਮ ਤੇ ਲੰਗਰ ਲਾਇਆ, ਪਰ ਉਂਝ ਲੋਕਾਂ ਦਾ ਖੂਨ ਨਿਚੋੜਦਾ। ਤਾਂ ਜੀ ਜਦੋਂ ਮਲਕ ਭਾਗੋ ਆਇਆ, ਉਹਨੇ ਕਿਹਾ, ਮਹਾਰਾਜ ਮੇਰਾ ਲੰਗਰ ਛਕੋ, ਮੇਰੇ ਘਰ ਵਿੱਚ ਸਾਰੇ ਆਏ ਨੇ, ਤੁਸੀਂ ਵੀ ਆਓ। ਮਹਾਰਾਜ ਨੂੰ ਕਹਿਣ ਲੱਗਿਆ, ਬ੍ਰਹਮ ਭੋਜ ਕੀਤਾ। ਹਜ਼ੂਰ ਨੇ ਕਿਹਾ, ਬ੍ਰਹਮ ਭੋਜ ਨਹੀਂ, ਤੇਰਾ ਚਰਮ ਭੋਜ ਹੈ, ਤੂੰ ਲੋਕਾਂ ਦਾ ਚੰਮ ਖੂਨ ਨਿਚੋੜਿਆ। ਉਹਨੇ ਅੱਗੋਂ ਕਿਹਾ, ਮਹਾਰਾਜ ਕਿਰਪਾ ਕਰੋ ਉੱਚੀ ਨਾ ਬੋਲੋ, ਥੋੜ੍ਹਾ ਜਿਹਾ ਛਕ ਲਓ, ਸਾਰੇ ਛਕ ਕੇ ਕੀ ਫਰਕ ਪੈਣਾ। ਇੱਕ ਵਿਦਵਾਨ ਨੇ ਕਿਹਾ, ਮਹਾਰਾਜ ਨੇ ਉੱਥੇ ਇੱਕ ਗੱਲ ਕਹੀ ਸੀ, ਬੜੀ ਕੀਮਤੀ ਗੱਲ ਕਹੀ। ਹਜ਼ੂਰ ਨੇ ਕਿਹਾ, ਕਿੱਕਰ ਦਾ ਬੀਜ ਹਥੇਲੀ ਤੇ ਰੱਖੀਏ, ਉਹਦੇ ਕੰਡੇ ਕਦੀ ਨਹੀਂ ਹੁੰਦੇ। ਅੱਜ ਤੱਕ ਕਿਸੇ ਬੰਦੇ ਕਿੱਕਰ ਦਾ ਬੀਜ ਹਥੇਲੀ ਤੇ ਰੱਖਿਆ ਹੋਵੇ, ਕੰਡਾ ਚੁਭਿਆ? ਪਰ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਮਲਕ ਭਾਗੋ ਚੇਤਾ ਰੱਖ, ਹਥੇਲੀ ਤੇ ਕਿੱਕਰ ਦਾ ਬੀਜ ਹੈ, ਕੰਡਾ ਨਹੀਂ, ਪਰ ਜਦੋਂ ਉਸ ਬੀਜ ਨੂੰ ਬੀਜ ਦਿੱਤਾ, ਕੰਡੇ ਆਪਣੇ ਆਪ ਹੀ ਜਨਮ ਲੈ ਲੈਣਗੇ। ਤੂੰ ਕਹਿਣਾ ਥੋੜਾ ਜਿਹਾ ਭੋਜਨ ਛਕੂੰ, ਇਹ ਤੇਰੀ ਪਾਪਾਂ ਦੀ ਕਮਾਈ ਦਾ ਭੋਜਨ ਅੰਦਰ ਜਾਣ ਦੀ ਦੇਰ ਹੈ, ਵਿਕਾਰ ਤੇ ਮਾੜੀ ਬਿਰਤੀ ਆਪਣੇ ਆਪ ਹੀ ਜਨਮ ਲੈ ਲਏਗੀ। ਮਹਾਰਾਜ ਨੇ ਕਿਹਾ, ਤਾਂ ਹੀ ਗੁਰਬਾਣੀ ਨੇ ਇੱਕ ਬਚਨ ਵਰਤਿਆ। ਬਾਬੇ ਫਰੀਦ ਸਾਹਿਬ ਦਾ ਇੱਕ ਬਚਨ ਪੜ੍ਹਦੇ ਹਾਂ, ਫਰੀਦਾ ਰੁੱਖੀ ਸੁੱਖੀ ਖਾਏ ਕੈ, ਠੰਡਾ ਪਾਣੀ ਪੀਓ, ਵੇਖ ਫਰੀਦਾ ਚੋਪੜੀ ਨਾ ਤਰਸਾਏ ਜੀਓ। ਹੁਣ ਇਹਦਾ ਅਰਥ ਇਹ ਨਹੀਂ ਵੀ ਬਾਬੇ ਫਰੀਦ ਸਾਹਿਬ ਨੇ ਕਿਹਾ ਵੀ ਤੂੰ ਘਿਓ ਨਾਲ ਚੋਪੜਿਆ ਪ੍ਰਸ਼ਾਦਾ ਹੀ ਨਹੀਂ ਛਕਣਾ। ਵੇਖ ਫਰੀਦਾ ਚੋਪੜੀ ਨਾ ਤਰਸਾਏ ਜੀਓ। ਬਾਬਾ ਸਾਹਿਬ ਇਹਦੇ ਵਿੱਚ ਕਹਿ ਰਹੇ ਨੇ, ਕਹਿਣ ਲੱਗੇ ਤੂੰ ਆਪਣੀ ਕਿਰਤ ਕਾਰ ਦਾ, ਭਾਵੇਂ ਉਹ ਰੁੱਖਾ ਸੁੱਖਾ ਹੈ, ਜੋ ਰੱਬ ਤੈਨੂੰ ਕਿਰਤ ਵਿੱਚੋਂ ਦੇ, ਉਹਨੂੰ ਛਕ ਕੇ ਠੰਡਾ ਪਾਣੀ ਪੀ, ਸ਼ੁਕਰ ਕਰ ਪ੍ਰਮਾਤਮਾ ਦਾ। ਪਰ ਜਿਹੜੇ ਲੋਕਾਂ ਧੱਕੇ ਜੋਰੀ ਨਾਲ ਚੋਪੜੀ ਖਾ ਰਹੇ ਨੇ, ਤੂੰ ਉਹਨਾਂ ਵੱਲ ਵੇਖ ਕੇ ਜੀ ਨਾ ਤਰਸਾਈ। ਇਹ ਅੱਜ ਧੱਕਾ ਜੋਰੀ ਕਰਕੇ ਚੋਪੜੀਆਂ ਖਾਂਦੇ ਨੇ, ਕੱਲ ਆਉਣ ਵਾਲਾ ਵਕਤ ਇਹਨਾਂ ਤੇ ਬਹੁਤ ਬੁਰਾ ਹੈ। ਇਹ ਬਹੁਤ ਪਛਤਾਉਣਗੇ, ਬਹੁਤ ਭਟਕਣਗੇ। ਬਾਬੇ ਨੇ ਕਿਹਾ ਤੂੰ ਕਿਰਤ ਦਾ ਛਕੀ। ਇਹਦਾ ਅਰਥ ਇਹ ਨਹੀਂ ਵੀ ਤੂੰ ਘਰ ਵਿੱਚ ਪ੍ਰਸ਼ਾਦਾ ਚੋਪੜਨਾ ਹੀ ਨਹੀਂ। ਇਹਦਾ ਅਰਥ ਇਹ ਵੀ ਵੇਖ ਫਰੀਦਾ ਚੋਪੜੀ ਨਾ ਤਰਸਾਏ ਜੀਓ। ਤੂੰ ਖੋਆ ਖਿੰਜੀ ਕਰਕੇ ਜਿਹੜਾ ਚੋਪੜੀ ਖਾ ਰਿਹਾ, ਉਹਦੇ ਵੱਲ ਦੇਖ ਕੇ ਜੀ ਨਾ ਤਰਸਾਈ। ਤੈਨੂੰ ਜੋ ਰੱਬ ਦੇ ਕਿਰਤਕਾਰ ਵਿੱਚੋਂ ਭਾਵੇਂ ਰੁੱਖਾ ਸੁੱਖਾ ਸਾਧ ਮੁਰਾਦਾ ਹੋਵੇ, ਤੂੰ ਉਹ ਛਕੀ, ਉਹਦੇ ਵਿੱਚੋਂ ਰਸ ਪੈਦਾ ਹੋਏਗਾ। ਖੈਰ ਮੈਂ ਬੇਨਤੀ ਕਹਿ ਰਿਹਾ ਸਾਂ, ਮਨ ਦੇ ਟਿਕਾਓ ਲਈ ਤਿੰਨ ਗੱਲਾਂ ਗੁਰਮੁਖਾਂ ਕਹੀਆਂ। ਪਹਿਲੀ ਗੱਲ, ਤੂੰ ਸਤ ਸੰਗਤ ਦਾ ਸੁਧਾਰ ਰੱਖ। ਰੋਜ਼ਮਰਾ ਹਰ ਵੇਲੇ ਕਿੰਨਾ ਵਿੱਚ ਬਹਿਣਾ, ਕਿੰਨਾ ਵਿੱਚ ਖਲੋਣਾ, ਕਿੰਨਾ ਵਿੱਚ ਉੱਠਣਾ। ਦੂਸਰੀ ਗੱਲ, ਆਪਣਾ ਦੇਖਣਾ ਸੁਧਾਰ, ਤੂੰ ਦੇਖਦਾ ਕੀ ਹੈ। ਤੇ ਤੀਸਰੀ ਗੱਲ ਗੁਰਮੁਖਾਂ ਕਿਹਾ, ਉਹ ਤੂੰ ਆਪਣਾ ਖਾਣਾ ਪੀਣਾ ਸੁਧਾਰ। ਮਹਾਰਾਜ ਨੇ ਬਾਣੀ ਵਿੱਚ ਇੱਕ ਬਚਨ ਵੀ ਵਰਤਿਆ, ਕਹਿਣ ਲੱਗੇ ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ ਮਨ ਮੈਂ ਚੱਲੈ ਵਿਕਾਰ। ਕਹਿਣ ਲੱਗੇ ਉਹ ਖੁਰਾਕ ਕਦੀ ਨਾ ਖਾ ਜਿਹਨੂੰ ਖਾਣ ਨਾਲ ਤਨ ਪੀੜਿਆ ਜਾਏ ਤੇ ਮਨ ਵਿੱਚ ਵਿਕਾਰ ਪੈਦਾ ਹੋ ਜਾਣ।